ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ ਤੇ ਅੱਜ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸਾਡਾ ਮਕਸਦ ਹੁੰਦਾ ਹੈ ਕਿ ਇਹਨਾਂ ਵੀਡੀਓ ਦੇ ਰਾਹੀਂ ਅਸੀਂ ਤੁਹਾਨੂੰ ਤੁਹਾਡੀ ਜ਼ਿੰਦਗੀ ਦਾ ਕੋਈ ਨਾ ਕੋਈ ਮਕਸਦ ਹੈ ਜਿਹੜਾ ਉਹ ਤੁਹਾਡੇ ਨਾਲ ਸ਼ੇਅਰ ਕਰੀਏ, ਤਾਂ ਕਿ ਇਹਨਾਂ ਵੀਡੀਓ ਦੇ ਰਾਹੀਂ ਤੁਹਾਨੂੰ ਕੋਈ ਚੰਗੀ ਸਿੱਖਿਆ ਮਿਲ ਸਕੇ। ਕਹਿੰਦੇ ਇੱਕ ਵਾਰ ਇੱਕ ਮਸ਼ਹੂਰ ਚਿੱਤਰਕਾਰ ਹੁੰਦਾ ਆ, ਉਹ ਆਪਣੀ ਚਿੱਤਰਕਾਰੀ ਦੇ ਨਾਲ ਬਹੁਤ ਸਾਰਾ ਮਾਣ ਆ ਜਿਹੜਾ ਉਹ ਪ੍ਰਾਪਤ ਕਰ ਚੁੱਕਿਆ ਹੁੰਦਾ ਹੈ। ਤੇ ਉਹ ਇੱਕ ਦਿਨ ਇੱਕ ਚਿੱਤਰਕਾਰੀ ਕਰਦਾ ਆ, ਚਿੱਤਰਕਾਰੀ ਕਰਕੇ ਉਸ ਨੂੰ ਉਹ ਚਿੱਤਰਕਾਰੀ ਬਹੁਤ ਸੋਹਣੀ ਲੱਗਦੀ ਹੈ ਤੇ ਉਹ ਸੋਚਦਾ ਹੈ ਕਿ ਕਿਉਂ ਨਾ ਅੱਜ ਸ਼ਹਿਰ ਦੇ ਮੁੱਖ ਦਰਵਾਜ਼ੇ ਉੱਤੇ ਇਹ ਚਿੱਤਰਕਾਰੀ ਲਗਾਈ ਜਾਵੇ ਤੇ ਲੋਕਾਂ ਦੇ ਇਸ ਪ੍ਰਤੀ ਵਿਊ ਜਿਹੜੇ ਉਹ ਲਏ ਜਾਣ। ਸੋ ਇਸੇ ਤਰ੍ਹਾਂ ਹੀ ਉਹ ਸ਼ਹਿਰ ਵੱਲ ਚੱਲ ਪੈਂਦਾ ਆ। ਸ਼ਹਿਰ ਦੇ ਮੁੱਖ ਦਰਵਾਜ਼ੇ ਦੇ ਉੱਤੇ ਬਿਲਕੁਲ ਉੱਪਰ ਉਹ ਫੋਟੋ ਆ ਜਿਹੜੀ ਉਹ ਰੱਖ ਦਿੰਦਾ ਆ, ਟੰਗ ਦਿੰਦਾ ਆ ਤੇ ਥੱਲੇ ਲਿਖਦਾ ਆ ਕਿ ਜੇਕਰ ਕਿਸੇ ਇਨਸਾਨ ਨੂੰ ਕੋਈ ਗਲਤੀ ਲੱਗੀ ਤਾਂ ਉਹ ਇਸ ਫੋਟੋ ਦੇ ਉੱਤੇ ਨਿਸ਼ਾਨ ਲਗਾ ਦੇਵੇ। ਘਰ ਵਾਪਸ ਆ ਜਾਂਦਾ ਆ। ਘਰ ਵਾਪਸ ਆ ਕੇ ਜਦੋਂ ਸ਼ਾਮ ਹੋ ਜਾਂਦੀ ਹੈ, ਉਹ ਚਿੱਤਰਕਾਰ ਆ ਜਿਹੜਾ ਉਹ ਆਪਣੀ ਫੋਟੋ ਲੈਣ ਲਈ ਚਲਾ ਜਾਂਦਾ ਆ। ਤਾਂ ਜਦੋਂ ਉਹ ਉੱਥੇ ਪਹੁੰਚਦਾ ਆ ਤਾਂ ਕੀ ਵੇਖਦਾ ਹੈ ਕਿ ਉਸ ਦੀ ਫੋਟੋ ਦੇ ਉੱਤੇ ਬਹੁਤ ਸਾਰੇ ਗੋਲ-ਗੋਲ ਜਿਹੜੇ ਆ ਉਹ ਨਿਸ਼ਾਨ ਹੁੰਦੇ ਨੇ। ਉਹ ਇਹ ਚੀਜ਼ ਵੇਖ ਕੇ ਹੈਰਾਨ ਹੋ ਜਾਂਦਾ ਆ। ਉਹ ਸੋਚਦਾ ਹੈ ਕਿ ਮੈਂ ਅੱਜ ਤੱਕ ਇੰਨਾ ਨਾਮਣਾ ਖੱਟਿਆ ਆ ਤੇ ਲੋਕਾਂ ਨੇ ਮੇਰੀ ਇਸ ਚਿੱਤਰਕਾਰੀ ਦੇ ਵਿੱਚ ਇੰਨੀਆਂ ਗਲਤੀਆਂ ਕੱਢੀਆਂ ਨੇ ਕਿ ਉਹ ਮੇਰੀ ਫੋਟੋ ਜਿਹੜੀ ਆ ਉਹ ਪਛਾਣਨ ਦੇ ਕਾਬਿਲ ਵੀ ਨਹੀਂ ਰਹਿੰਦੀ। ਉਹ ਹੈਰਾਨ ਵੀ ਹੁੰਦਾ ਆ ਤੇ ਉਦਾਸ ਹੋ ਜਾਂਦਾ ਆ, ਘਰ ਵਾਪਸ ਆ ਜਾਂਦਾ ਆ। ਘਰ ਆ ਕੇ ਆਪਣੇ ਗੁਰੂ ਕੋਲ ਜਾ ਕੇ ਉਸ ਨੂੰ ਸਾਰੀ ਵਾਰਤਾਲਾਪ ਦੱਸਦਾ ਆ। ਗੁਰੂ ਆਖਦਾ ਆ, ਇੱਕ ਹੋਰ ਚਿੱਤਰਕਾਰੀ ਕਰ, ਚਿੱਤਰਕਾਰੀ ਕਰਕੇ ਉਸ ਦੇ ਥੱਲੇ ਕੁਛ ਨਵਾਂ ਲਿਖ। ਤੇ ਉਸ ਨੂੰ ਉਹ ਕੰਨ ਦੇ ਵਿੱਚ ਦੱਸ ਦਿੰਦਾ ਆ ਕਿ ਤੂੰ ਫਲਾਣੀ ਗੱਲ ਉਸ ਫੋਟੋ ਦੇ ਥੱਲੇ ਲਿਖਣੀ ਆ, ਫਿਰ ਵੇਖੀਂ ਇਸ ਕਲਮ ਦਾ ਕਮਾਲ। ਉਹ ਇਸੇ ਤਰ੍ਹਾਂ ਕਰਦਾ ਆ। ਅਗਲੇ ਦਿਨ ਫਿਰ ਇੱਕ ਫੋਟੋ ਟੰਗ ਜਾਂਦਾ ਆ ਤੇ ਫੋਟੋ ਦੇ ਥੱਲੇ ਕੁਛ ਅਜਿਹਾ ਲਿਖਦਾ ਆ। ਤੇ ਜਦੋਂ ਉਹ ਸ਼ਾਮ ਨੂੰ ਜਾ ਕੇ ਦੁਬਾਰੇ ਉਸ ਫੋਟੋ ਦੇ ਕੋਲ ਦੁਬਾਰੇ ਉਸ ਦਰਵਾਜ਼ੇ ਤੇ ਦੇਖਦਾ ਆ ਤਾਂ ਉਹ ਹੈਰਾਨ ਰਹਿ ਜਾਂਦਾ ਹੈ ਕਿ ਉਸ ਫੋਟੋ ਦੇ ਉੱਤੇ ਇੱਕ ਵੀ ਇਨਸਾਨ ਨੇ ਜਿਹੜੀ ਆ ਉਹ ਹਲਚਲ ਨਹੀਂ ਕੀਤੀ ਹੁੰਦੀ। ਦੋਸਤੋ, ਤੁਸੀਂ ਵੀ ਸੋਚੋਗੇ ਕਿ ਉਸ ਫੋਟੋ ਤੇ ਉਸ ਇਨਸਾਨ ਨੇ ਇਹੋ ਜਿਹਾ ਕੀ ਲਿਖਿਆ ਹੋਵੇਗਾ ਕਿ ਜਿਸ ਕਾਰਨ ਕਿਸੇ ਵੀ ਇਨਸਾਨ ਨੇ ਉਸ ਫੋਟੋ ਦੇ ਵਿੱਚ ਕੋਈ ਤਬਦੀਲੀ ਕਰਨੀ ਨਹੀਂ ਚਾਹੀ। ਸੋ ਦੱਸ ਦੇਵਾਂ ਕਿ ਉਸ ਇਨਸਾਨ ਨੇ ਦੂਸਰੀ ਵਾਰ ਦੂਸਰੇ ਦਿਨ ਜਿਹੜੀ ਉਹ ਫੋਟੋ ਟੰਗੀ ਸੀ, ਉਹਦੇ ਥੱਲੇ ਇਹ ਲਿਖਿਆ ਸੀ ਕਿ ਜੇਕਰ ਕਿਸੇ ਇਨਸਾਨ ਨੂੰ ਇਸ ਫੋਟੋ ਵਿੱਚ ਕੋਈ ਗਲਤੀ ਦਿਸੇ ਤਾਂ ਉਹ ਇਸ ਨੂੰ ਠੀਕ ਕਰ ਦੇਵੇ।
ਹਾਂ, ਉਸਨੇ ਇਹੀ ਲਿਖਿਆ ਸੀ ਕਿ ਜੇਕਰ ਕਿਸੇ ਵਿਅਕਤੀ ਨੂੰ ਇਸ ਵਿੱਚ ਗਲਤੀ ਦਿਸਦੀ ਹੈ ਤਾਂ ਉਹ ਠੀਕ ਕਰ ਦੇਵੇ, ਲੇਕਿਨ ਕਿਸੇ ਵੀ ਇਨਸਾਨ ਨੇ ਉਸ ਫੋਟੋ ਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ। ਕਿਉਂ? ਕਿਉਂਕਿ ਉਸ ਫੋਟੋ ਨੂੰ ਜੇਕਰ ਗਲਤੀਆਂ ਕੱਢਣ ਵਾਸਤੇ ਆਖ ਦਿੰਦੇ ਤਾਂ ਉਸ ਫੋਟੋ ਦੇ ਵਿੱਚ ਹਜ਼ਾਰਾਂ ਗਲਤੀਆਂ ਨਿਕਲ ਜਾਂਦੀਆਂ। ਲੇਕਿਨ ਜਦੋਂ ਕਿਸੇ ਇਨਸਾਨ ਨੂੰ ਕਿਹਾ ਗਿਆ ਕਿ ਜੇਕਰ ਕੋਈ ਗਲਤੀ ਦਿਸਦੀ ਹੈ ਤਾਂ ਉਸ ਨੂੰ ਤੁਸੀਂ ਠੀਕ ਕਰਨਾ ਹੈ, ਲੇਕਿਨ ਉਹ ਕੋਈ ਵੀ ਅੱਗੇ ਨਹੀਂ ਆਇਆ। ਸੋ ਦੋਸਤੋ, ਇਸੇ ਤਰ੍ਹਾਂ ਹੀ ਸਾਡੀ ਜਿਹੜੀ ਹੈ ਜ਼ਿੰਦਗੀ ਹੈ, ਸਾਡੀ ਜ਼ਿੰਦਗੀ ਦੇ ਅੰਦਰ ਜਦੋਂ ਵੀ ਅਸੀਂ ਕੋਈ ਕਾਰਜ ਕਰਦੇ ਹਾਂ, ਉਸ ਵਿੱਚ ਵਿਘਨ ਪਾਉਣ ਵਾਲੇ ਬਹੁਤ ਸਾਰੇ ਮਿਲ ਜਾਣਗੇ ਜਾਂ ਗਲਤੀਆਂ ਖਾਮੀਆਂ ਕੱਢਣ ਵਾਲੇ ਬਹੁਤ ਮਿਲ ਜਾਣਗੇ, ਲੇਕਿਨ ਤੁਹਾਡੀ ਗਲਤੀ ਨੂੰ ਸੁਧਾਰਨ ਵਾਲਾ ਇਨਸਾਨ ਦੋਸਤ ਦੇ ਰੂਪ ਦੇ ਵਿੱਚ ਜਾਂ ਮਾਂ-ਬਾਪ ਦੇ ਰੂਪ ਦੇ ਵਿੱਚ ਬਹੁਤ ਹੀ ਘੱਟ ਮਿਲਦੇ ਨੇ। ਸੋ ਆਸ ਕਰਦੇ ਹਾਂ ਕਿ ਸਾਡੀ ਵੀਡੀਓ ਤੁਹਾਡੇ ਪਹੁੰਚ ਚੁੱਕੀ ਹੋਊਗੀ, ਤੁਸੀਂ ਸਮਝ ਚੁੱਕੇ ਹੋਵੋਗੇ ਕਿ ਅਸੀਂ ਕੀ ਕਹਿਣਾ ਚਾਹੁੰਦੇ ਹਾਂ। ਧੰਨਵਾਦ।